ਵਿਸ਼ਵ ਆਰਥਿਕ ਨਿਗਰਾਨੀ ਸੰਸਥਾ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਵਿਸ਼ਵ ਆਰਥਿਕਤਾ ਮੰਦੀ ਵੱਲ ਵਧ ਰਹੀ ਹੈ ਅਤੇ ਉੱਤਰੀ ਅਮਰੀਕਾ ਸਭ ਤੋਂ ਵੱਧ ਪ੍ਰਭਾਵਿਤ ਹੋਵੇਗਾ। ਆਰਥਿਕ ਸਹਿਯੋਗ ਅਤੇ ਵਿਕਾਸ ਸੰਗਠਨ ਨੇ ਮੰਗਲਵਾਰ ਨੂੰ ਕਿਹਾ ਕਿ ਵਪਾਰ ਵਿੱਚ ਰੁਕਾਵਟਾਂ, ਸਖਤ ਵਿੱਤੀ ਸਥਿਤੀਆਂ, ਕਮਜ਼ੋਰ ਕਾਰੋਬਾਰ ਅਤੇ ਖਪਤਕਾਰਾਂ ਦਾ ਵਿਸ਼ਵਾਸ ਅਤੇ ਵਧੀ ਹੋਈ ਨੀਤੀਗਤ ਅਨਿਸ਼ਚਿਤਤਾ 2025 ਵਿੱਚ ਵਿਸ਼ਵ ਵਿਆਪੀ ਵਿਕਾਸ ਨੂੰ ਘਟਾ ਦੇਵੇਗਾ। ਇਸ ਸਾਲ ਦੂਜੀ ਵਾਰ ਆਪਣੀ ਪੂਰਵ ਅਨੁਮਾਨ ਨੂੰ ਘਟਾਉਂਦਿਆਂ ਸੰਗਠਨ ਹੁਣ ਵਿਸ਼ਵ ਵਿਆਪੀ ਕੁੱਲ ਘਰੇਲੂ ਉਤਪਾਦ 2025 ਵਿੱਚ 3.3% ਤੋਂ ਘਟਾ ਕੇ ਇਸ ਸਾਲ 2026 ਵਿੱਚ 2.9% ਤੱਕ ਦੇਖਦਾ ਹੈ, ਇਹ ਮੰਨ ਕੇ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਟੈਰਿਫ ਦਰਾਂ ਕਾਨੂੰਨੀ ਚੁਣੌਤੀਆਂ ਦੇ ਬਾਵਜੂਦ ਕਾਇਮ ਹਨ। OECD ਨੇ ਕਿਹਾ ਕਿ ਮੰਦੀ ਸੰਯੁਕਤ ਰਾਜ ਅਮਰੀਕਾ, canada ਅਤੇ ਮੈਕਸੀਕੋ ਵਿੱਚ ਕੇਂਦਰਿਤ ਹੈ ਤੇ ਚੀਨ ਅਤੇ ਹੋਰ ਅਰਥ ਵਿਵਸਥਾਵਾਂ ਵੀ ਪ੍ਰਭਾਵਿਤ ਹੋ ਸਕਦੀਆਂ ਹਨ। canada ਦੀ GDP 2025 ਵਿੱਚ 1% ਅਤੇ 2026 ਵਿੱਚ 1.1% ਦਾ ਵਧਣ ਦਾ ਅਨੁਮਾਨ ਹੈ, ਜੋ ਕਿ 2024 ਵਿੱਚ 1.5% ਤੋਂ ਘੱਟ ਹੈ। ਹਾਲਾਂਕਿ ਇਹ G20 ਦੇ ਕੁਝ ਦੇਸ਼ਾਂ ਵਿੱਚੋਂ ਇੱਕ ਸੀ ਜਿਸ ਨੂੰ ਮਾਰਚ ਦੇ ਪੂਰਵ ਅਨੁਮਾਨ ਤੋਂ ਅਪਗ੍ਰੇਡ ਮਿਲਿਆ ਸੀ, ਫੇਰ ਵੀ ਦ੍ਰਿਸ਼ਟੀਕੋਣ ਨੂੰ ਸ਼ਾਇਦ ਹੀ ਖੁਸ਼ਹਾਲ ਕਿਹਾ ਜਾ ਸਕਦਾ ਹੈ। ਫਰਵਰੀ 2025 ਤੋਂ ਵਪਾਰਕ ਤਣਾਅ ਅਤੇ ਸੰਯੁਕਤ ਰਾਜ ਅਮਰੀਕਾ ਨੂੰ ਦਰਾਮਦ ਦੇ ਵਧੇ ਹੋਏ ਟੈਰਿਫ canada ਦੇ ਬਾਹਰੀ ਦ੍ਰਿਸ਼ਟੀਕੋਣ ਤੇ ਭਾਰੀ ਭਾਰ ਪਾਉਂਦੇ ਹਨ, ਦੋਵਾਂ ਅਰਥਚਾਰਿਆਂ ਦੇ ਆਪਸੀ ਸਬੰਧਾਂ ਨੂੰ ਵੇਖਦੇ ਹੋਏ, ਇਸ ਵਿੱਚ ਕਿਹਾ ਗਿਆ ਹੈ। ਸਾਲ ਦੀ ਸ਼ੁਰੂਆਤ ਮਜ਼ਬੂਤ ਪੱਧਰ ਤੇ ਕਰਨ ਤੋਂ ਬਾਅਦ canada ਦਾ ਦ੍ਰਿਸ਼ਟੀਕੋਣ ਵਿਗੜ ਗਿਆ ਹੈ। OECD ਨੂੰ ਉਮੀਦ ਹੈ ਕਿ ਦੂਜੀ ਤਿਮਾਹੀ ਵਿੱਚ ਵਿਸ਼ਵ ਦਰ ਘਟੇਗੀ, ਕਿਉਂਕਿ ਸੰਯੁਕਤ ਰਾਜ ਅਮਰੀਕਾ ਨੂੰ ਨਿਰਯਾਤ ਵਿੱਚ ਤੇਜ਼ੀ ਨਾਲ ਗਿਰਾਵਟ ਆਵੇਗੀ ਅਤੇ ਘਰੇਲੂ ਖਪਤ ਅਤੇ ਵਪਾਰ ਨਿਵੇਸ਼ ਵਪਾਰਕ ਰੁਕਾਵਟਾਂ ਅਤੇ ਅਨਿਸ਼ਚਿਤਤਾ ਨਾਲ ਪ੍ਰਭਾਵਿਤ ਹੋਣਗੇ। ਇਸ ਸਾਲ ਦੇ ਅੱਧ ਵਿੱਚ ਹਾਊਸਿੰਗ ਬਾਜ਼ਾਰ ਦੇ ਮੋਟੇ ਤੌਰ ਤੇ ਫਲੈਟ ਹੋਣ ਦੀ ਉਮੀਦ ਹੈ। ਦੱਸ ਦਈਏ ਕਿ ਇਸ ਵਿੱਚ ਕਿਹਾ ਗਿਆ ਹੈ ਕਿ ਟਰੰਪ ਪ੍ਰਸ਼ਾਸਨ ਵੱਲੋਂ ਦੁਨੀਆ ਤੇ ਹੋਰ ਦੇਸ਼ਾਂ ਤੇ ਲਗਾਏ ਗਏ ਟੈਰਿਫ ਨਿਰਯਾਤ ਦੀ ਮੰਗ ਨੂੰ ਹੋਰ ਘਟਾ ਦੇਣਗੇ। OECD ਨੂੰ ਉਮੀਦ ਹੈ ਕਿ ਬੈਂਕ ਆਫ canada ਇਸ ਸਾਲ ਆਪਣੀ ਵਿਆਜ ਦਰ ਨੂੰ 2.25% ਤੱਕ ਲਿਆਉਣ ਲਈ 50 ਬੇਸਿਸ ਪੁਆਇੰਟ ਹੋਰ ਘਟਾਵੇਗਾ। ਆਰਥਿਕ ਸਹਿਯੋਗ ਤੇ ਵਿਕਾਸ ਸੰਗਠਨ OECD ਨੇ ਅਨੁਮਾਨ ਲਗਾਇਆ ਕਿ ਅਮਰੀਕਾ ਦੀ ਆਰਥਿਕ ਵਿਕਾਸ ਦਰ ਵਿੱਚ 1.6% ਘਟ ਜਾਵੇਗੀ, ਜੋ ਕਿ ਪਿਛਲੇ ਸਾਲ 2.8% ਸੀ। ਇਸ ਦਾ ਮੁੱਖ ਕਾਰਨ ਅਮਰੀਕੀ ਰਾਸ਼ਟਰਪਤੀ donald ਟਰੰਪ ਦੇ ਅਨਿਸ਼ਚਿਤ ਵਪਾਰ ਯੁੱਧ ਕਾਰਨ ਗਲੋਬਲ ਪੱਧਰ ਤੇ ਟ੍ਰੇਡ 'ਚ ਰੁਕਾਵਟ, ਵਧਦੀਆਂ ਲਾਗਤਾਂ, ਕਾਰੋਬਾਰਾਂ ਤੇ ਖਪਤਕਾਰਾਂ ਤੇ ਇਸ ਦਾ ਪ੍ਰਭਾਵ ਪਵੇਗਾ। ਮਾਹਿਰਾਂ ਅਨੁਸਾਰ ਜੇਕਰ ਆਉਣ ਵਾਲੇ ਸਮੇਂ ਵਿੱਚ ਅਮਰੀਕਾ ਦੀ ਅਰਥ ਵਿਵਸਥਾ ਘਟਦੀ ਹੈ ਤਾਂ ਇਸ ਦਾ ਨੁਕਸਾਨ canada ਦੀ ਅਰਥ ਵਿਵਸਥਾ ਤੇ ਵੀ ਹੋਵੇਗਾ, ਕਿਉਂਕਿ canada ਦੀ ਅਰਥ ਵਿਵਸਥਾ ਦਾ ਵੱਡਾ ਹਿੱਸਾ ਅਮਰੀਕਾ ਤੇ ਨਿਰਭਰ ਕਰਦਾ ਹੈ।